ਜੀ ਹਾਂ, ਫਾਈਨੈਂਸ ਕੰਪਨੀ ਦੇ ਦਫ਼ਤਰ ਦੇ ਬਾਹਰ ਗੋਲੀਆਂ ਚੱਲੀਆਂ ਨੇ, ਦਫ਼ਤਰ ਤੇ ਫਾਇਰਿੰਗ ਹੋਈ ਹੈ। ਬਟਾਲਾ ਦੇ ਜਲੰਧਰ ਰੋਡ ਤੇ ਸਾਰੀ ਘਟਨਾ ਵਾਪਰੀ ਹੈ, ਪੂਰੀ ਵਾਰਦਾਤ ਹੋਈ ਹੈ। ਦੇਰ ਰਾਤ ਅਣਪਛਾਤੇ ਨੌਜਵਾਨਾਂ ਨੇ ਦਫ਼ਤਰ ਤੇ ਫਾਇਰਿੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ਾਂ ਦੇ ਵੱਲੋਂ ਪੰਜ ਦੇ ਕਰੀਬ ਰਾਊਂਡ ਫਾਇਰ ਕੀਤੇ ਗਏ ਨੇ ਅਤੇ ਫਾਇਰਿੰਗ ਦੀ ਇਹ ਘਟਨਾ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਫਾਈਨੈਂਸ ਕੰਪਨੀ ਦੇ ਮਾਲਕ ਨੂੰ ਲਗਾਤਾਰ ਫਿਰੌਤੀ ਦੀਆਂ ਧਮਕੀਆਂ ਮਿਲ ਰਹੀਆਂ ਨੇ। ਜੀ ਹਾਂ, ਇੱਕ ਵਾਰ ਮੁੜ ਤੋਂ ਫਿਰੌਤੀ ਵਾਲੀਆਂ ਕਾਲਾਂ ਆਉਣ ਅਤੇ ਫਿਰ ਇਸੇ ਫਿਰੌਤੀ ਨੂੰ ਲੈ ਕੇ ਗੋਲੀਆਂ ਚੱਲਣ ਦਾ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆ ਗਿਆ ਹੈ। ਇਸ ਵਾਰ ਇੱਕ ਫਾਈਨੈਂਸ ਕੰਪਨੀ ਦੇ ਮਾਲਕ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਉੱਥੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਨੂੰ ਜੀ ਪਿਛਲੇ ਹਫ਼ਤੇ ਤੋਂ ਨਾ ਬੜੀਆਂ ਮਤਲਬ ਕੋਈ ਥਰੈਟਨਿੰਗ ਕਾਲਸ ਆ ਰਹੀਆਂ ਸੀ ਅਤੇ ਮੈਂ ਉਹਦਾ ਕੋਈ ਰਿਸਪੋਂਸ ਨਹੀਂ ਦਿੱਤਾ ਅਤੇ ਮੈਂ ਮੈਂ ਕਿਹਾ ਚਲੋ ਕੋਈ ਨਹੀਂ, ਕੋਈ ਸ਼ਰਾਰਤ ਹੋਏਗੀ ਕਿਸੇ ਦੀ। ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ, ਜਦੋਂ ਮੇਰੇ ਮੁੰਡਿਆਂ ਨੇ ਦਫ਼ਤਰ ਖੋਲ੍ਹਿਆ ਅਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਤਲਬ ਕੋਈ ਫਾਇਰਿੰਗ ਹੋਈ ਆ ਅਤੇ ਪੰਜ ਮਤਲਬ ਖੋਲ ਮਤਲਬ ਮਿਲੇ ਨੇ। ਅਤੇ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜੇ ਮਤਲਬ ਕੋਈ ਗਲਤ ਅਨਸਰ ਹੈਗੇ ਨੇ, ਜਿਹੜੇ ਆ ਮਤਲਬ ਲੋਕਾਂ ਨੂੰ ਥਰੈਟਨਿੰਗ ਕਾਲਸ ਕਰਕੇ ਅਤੇ ਪੈਸੇ ਦੀ ਡਿਮਾਂਡ ਕਰਦੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ।
ਮਾਰਨਿੰਗ ਕਾਲ ਆਈ ਸਾਨੂੰ, ਕਾਲ ਰਿਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹਾਂ। ਸੋ ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ ਦੋ ਕੁ ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ, ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ, ਬੰਦ ਕਰਕੇ ਕਲੋਜ਼ ਕਰਕੇ ਗਏ ਸੀ, ਤੇ ਕਿਸੇ ਅ, ਹਮਲਾਵਰ ਨੇ ਉਹ ਜਿਹੜਾ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਅ, ਜਿਹੜਾ ਸਮਾਲ ਵੈਪਨ ਦੇ ਨਾਲ ਕੋਈ ਤੀਹ ਬੋਰੀਆਂ ਅ, ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ, ਉਹਦੇ ਉੱਤੇ ਫਾਇਰਿੰਗ ਕੀਤੀ ਹੈ, ਜਿਹਦੇ ਨਾਲ ਉਹ ਸ਼ੀਸ਼ਾ ਟੁੱਟ ਗਿਆ। ਸੋ ਇੱਥੇ ਮੌਕੇ ਤੇ ਪੁੱਜੇ ਹਾਂ ਹੁਣ ਅਸੀਂ, ਇਹਨਾਂ ਨੂੰ ਵਿਕਟਮ ਨੂੰ ਮਿਲੇ ਹਾਂ। ਸੋ ਇਹਨਾਂ ਨੇ ਦੱਸਿਆ ਕਿ ਅ, ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡ- ਡਰਾਇਆ ਧਮਕਾਇਆ, ਧਮਕੀ ਵੀ ਦਿੱਤੀ, ਫੋਨ ਫੋਨ ਆਇਆ ਸੀ ਇਹਨਾਂ ਨੂੰ, WhatsApp ਕਾਲ ਆਈ ਸੀ। ਸੋ ਅਸੀਂ ਅ, ਇਹਨਾਂ ਦੇ ਕੋਲ ਹੁਣ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਰਜਿਸਟਰ ਕਰ ਰਹੇ ਹਾਂ।